ਕਹਿੰਦੇ ਜਿਨ੍ਹਾਂ ਦੇ ਘਰੇ ਔਲਾਦ ਨਹੀਂ ਹੁੰਦੀ, ਉਹ ਤਰਸਦੇ ਨੇ। ਤੇ ਇਸ ਪਰਿਵਾਰ ਦੇ 4 ਸਾਲਾਂ ਬਾਅਦ ਇੱਕ ਧੀ ਨੇ ਜਨਮ ਲਿਆ। ਤੁਸੀਂ ਦੇਖੋ ਕਿੰਨੀ ਖੁਸ਼ੀ ਮਨਾ ਰਹੇ ਆ, ਧਰਤੀ ਤੇ ਪੈਰ ਨਹੀਂ ਲੱਗ ਰਹੇ। ਤੇ ਧੀ ਨੂੰ ਦੇਖੋ, ਗੱਡੀ ਨੂੰ ਹਾਰ ਸ਼ਿੰਗਾਰ ਕੇ ਤੇ ਵਿੱਚ ਬਿਠਾ ਕੇ ਲਿਆਏ ਆ। ਸਲਾਮ ਆ ਯਾਰ, ਸਤਿਕਾਰ ਕਰਿਆ ਕਰੋ। ਵਾਹਿਗੁਰੂ ਜੀ। ਅੱਗੇ ਵੀਡੀਓ ਵੀ ਦੇਖੋ।
ਹਾਂਜੀ, ਮੇਰਾ ਨਾਮ ਗੁਲਸ਼ਨ ਸਿੰਘ ਹੈ ਜੀ, ਮੋਗੇ ਤੋਂ ਹਾਂ ਜੀ ਅਸੀਂ। ਸਾਡੇ ਅੱਜ ਗੁੜੀਆ ਹੋਈ ਹੈ ਜੀ, 4 ਸਾਲ ਬਾਅਦ ਸਾਡੇ ਘਰ 'ਚ ਖੁਸ਼ੀ ਆਈ ਹੈ ਜੀ, ਬਹੁਤ ਖੁਸ਼ੀ ਹੈ ਸਾਨੂੰ ਜੀ। ਤੇ ਸਾਨੂੰ ਮੁੰਡਾ ਚਾਹੀਦਾ ਵੀ ਨਹੀਂ।
ਨਹੀਂ ਨਹੀਂ, ਗੁੜੀਆ ਬਹੁਤ ਪਿਆਰ ਦਿੰਦੀਆਂ ਜੀ।
ਹਾਂ।
ਕੀ ਕਹਿਣਾ ਚਾਹੋਗੇ? ਅਕਸਰ ਜਿਹੜਾ ਦੇਖਿਆ ਜਾਂਦਾ
ਸਾਰਿਆਂ ਨੂੰ ਇਹੀ ਕਹਿਣਾ ਚਾਹਾਂਗੇ, ਇਹ ਤਾਂ ਮੁੰਡਿਆਂ ਨਾਲੋਂ ਵੱਧ ਕੇ ਹੁੰਦੀਆਂ ਜੀ। ਹਾਂਜੀ, ਜੇ ਕੋਈ ਕਹਿੰਦਾ ਨਾ ਵੀ ਫੇਰ ਕੀ ਹੋਇਆ, ਬਹੁਤ ਸਾਨੂੰ ਕਹਿੰਦੇ ਸੀਗੇ ਵੀ ਫੇਰ ਕੀ ਹੋ ਗਿਆ, ਕੋਈ ਨਹੀਂ, ਫੇਰ ਕੀ ਹੋ ਗਿਆ ਨਹੀਂ, ਮੇਰੀ ਧੀ ਨਹੀਂ, ਮੇਰਾ ਬੱਚਾ ਹੈ, ਮੁੰਡਾ ਹੈ ਮੇਰਾ। ਹਾਂ, ਇਹਨੂੰ ਮੁੰਡਿਆਂ ਤੋਂ ਵੱਧ ਕੇ ਰੱਖਾਂਗੇ ਅਸੀਂ। ਹਾਂਜੀ।
ਬਹੁਤ ਪਿਆਰ ਦਿੰਦੇ।
ਜਾਂਦੇ ਨੂੰ ਇਹਦੇ ਹੱਥ ਤੇ ਨਾ ਬਾਹਾਂ ਫੈਲਾ ਕੇ ਖੜੇ ਆ ਬਹੁਤ ਸਾਡੇ, ਤੇ ਚੱਕਣ ਨੂੰ ਖੜੇ ਆ, ਇਹਨੂੰ ਤਰਸਦੇ ਫਿਰਦੇ ਆ ਬੱਚੇ ਨੂੰ, ਕਦੋਂ ਘਰੇ ਆਵੇ। ਹਾਂਜੀ, ਪੂਰੇ, ਹਾਂਜੀ ਜੀ।
ਵੀਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਜਗਤਜੀਤ ਸਿੰਘ ਹੈ ਜੀ, ਮੋਗੇ ਤੋਂ। ਪਹਿਲੀ ਗੱਲ ਤਾਂ ਤਾਏ ਦੀ ਗੱਲ, ਮੈਂ ਤਾਇਆ ਤਾਂ ਕਹਾਉਣਾ ਨਹੀਂ, ਮੈਂ ਇਹਨੂੰ ਕਿਹਾ ਵੱਡੇ ਪਾਪਾ ਕਹਿਣਾ। ਮੈਂ ਕੁੜੀ ਨੂੰ ਤਰਸਿਆ ਪਿਆ ਸੀਗਾ। ਮੈਂ ਕੁੜੀਆਂ ਨੂੰ ਇੰਨਾ ਪਿਆਰ ਲੈਂਦੀ ਹੈ ਬੱਚੇ ਕਿ ਪ੍ਰਮਾਤਮਾ ਇਹਨਾਂ ਦੀ ਲੰਬੀ ਉਮਰ ਕਰੇ। ਤੇ ਮੈਂ ਅੱਜ ਦੇ ਜਿਹੜੇ ਯੁੱਗ ਚੱਲ ਰਿਹਾ ਵਾ, ਲੋਕੀ ਕਹਿੰਦੇ ਵੀ ਧੀਆਂ ਇਦਾਂ ਨਹੀਂ ਉਦਾਂ ਹਨਾ, ਜਾਂ ਮੂੰਹ ਮੁਰਝਾ ਲੈਂਦੇ, ਪਰ ਨਹੀਂ, ਇਹ ਕੰਮ ਨਾ ਕਰਿਆ ਕਰੋ। ਧੀਆਂ ਤਾਂ ਬਹੁਤ ਪਿਆਰ ਲੈਂਦੀਆਂ ਵਾ ਇਹਨਾਂ। ਮੈਂ ਤਾਂ ਤਰਸਿਆ ਪਿਆ ਸੀਗਾ ਕੁੜੀ ਨੂੰ ਕਿ ਅੱਜ ਪਰਮਾਤਮਾ ਨੇ ਸਾਡੇ ਘਰ ਧੀ ਦੀ ਦਾਤ ਬਖਸ਼ੀ ਹੈ।